ਖੂਨੀ ਤਲਵਾ ਅਠ ਪੋ ਦਾ ਜਾ ਸੂਰਜ ਚੜਿਆ ਚੋਟ ਨਗਾਰੇ ਵੱਜੀ ਸੂਰਮਿਆਂ ਦਾ ਖੂਨ ਪੀਣ ਨੂੰ ਫਿਰਦੀ ਹੋਣੀ ਪੱਜੀ ਸਭਨ ਬੋਲੀ ਫਤੇ ਆਖਰੀ ਤੁਰਨ ਲਗੇ ਸਰਦਾਰਾਂ ਨਿਕਲੇ ਜ਼ਖਮੀ ਸ਼ੇਰ ਕਿਲੇ ਚੋਂ ਲੈ ਖੂਨੀ ਸੂਰਜ ਚੜਿਆ ਚੋਟ ਨਗਾਰੇ ਵੱਜੀ ਸੂਰਮਿਆਂ ਦਾ ਖੂਨ ਪੀਣ ਨੂੰ ਫਿਰਦੀ ਹੋਣੀ ਪੱਜੀ ਹੋ ਸਬਣ ਬੋਲੀ ਫਤੇ ਆਖਰੀ ਤੁਰਨ ਲਗੇ ਸਰਦਾਰਾਂ ਨਿਕਲੇ ਜ਼ਖਮੀ ਸ਼ੇਰ ਕਿਰੇਚੋਂ ਲੈ ਖੂਨੀ ਮਨਾ ਤੋਰ ਪਏ ਬੰਨ ਸ਼ਹੀਦੀ ਗਾਣੇ ਸ਼ਮਾ ਆਜ਼ਾਦੀ ਵੇਖ ਮੱਚਦੇ ਰੁਕਣ ਕਦੋਂ ਪਰਵਾਨੇ ਹੋ ਖੱਪਣ ਬਣ ਕੇ ਜੀਵਣ ਵਾਲੀਆਂ ਕਰਦਾ ਏ ਕੌਣ ਵਿਚਾਰਾਂ ਨਿਕਲੇ ਜ਼ਖਮੀ ਛੇਰ ਕਿਲੇ ਚੋਂ ਲੈ ਖੂਨੀ ਤਲਵਾਰਾਂ ਅਤੁੱਸੇ ਦੇ ਵਿੱਚ ਮਾਰਨ ਤੇਗਾ ਢਾਲਾ ਚੋਂ ਬੱਤੇ ਗੁੱਸੇ ਦੇ ਵਿੱਚ ਮਾਰਨ ਤੇਗਾ ਟਾਲਾ ਚੋਂ ਅੱਗ ਮੱਚੇ ਸੂਰਮਿਆਂ ਗਲ ਬਾਹਾਂ ਪਾ ਕੇ ਮੌਤ ਸਵਾਨੀ ਨੱਚੇ ਹੋ ਬਣ ਪਰ ਨਾਲੇ ਜਸਮਾ ਵਿੱਚੋਂ ਵਗਣ ਲਹੂ ਦੀਆਂ ਤਾਰਾਂ ਨਿਕਲੇ जख्मी ਸ਼ੇਰ ਕਿਲੇ ਚੋਂ ਲੈ ਖੋਨੀ ਤਲਵਾਰਾਂ ਉਹ ਇਹ ਜੀਵਨ ਦੀ ਜੰਗ ਆਖਰੀ ਚੜੀ ਸਿੰਘਾਂ ਨੂੰ ਲਾਲੀ ਹੇ ਜੀਵਨ ਦੀ ਜੰਗ ਆਖਰੀ ਚੜੀ ਸਿੰਘਾਂ ਨੂੰ ਲਾਲੀ ਅਮਰਤ ਸ਼ਕਤੀ ਜਾਰ ਵਖਾਵੇ ਵਾਰ ਜਾਵੇ ਨਾ ਖਾਲੀ ਹੋ ਦੋਹਾਂ ਧਿਰਾਂ ਦੇ ਟਕਰੇ ਸੂਰੇ ਕਿਹੜਾ ਮੰਨਦਾ ਹਾਰਾ ਦੋਹਾਂ ਧਿਰਾਂ ਦੇ ਟਕਰੇ ਸੂਰੇ ਕਿਹੜਾ ਮੰਨਦਾ ਹਾਰਾ ਨਿਕਲੇ ਜ਼ਖਮੀ ਖੇਰ ਕਿਲੇ ਚੋਂ ਲੈ ਖੂਨੀ ਤਲਵਾਰਾਂ ਸਿੱਖਾ ਇਹ ਮਕਾਉਣਾ ਚਾਉਂਦੇ ਬਾਲੇ ਸਲਾਮ ਤੇ ਰਾਖੇ ਗੋਬਿੰਦ ਸਿੰਘ ਨੂੰ ਚਾਉਂਦਾ ਫੜਨਾ ਖਾਨ ਵਜੀਦਾ ਆਖੇ ਓ ਪੰਥਕਾਲ ਸਾਰੇ ਨਹੀਂ ਦੇਣਾ ਲਾਉਣ ਜੋਰ ਸਰਕਾਰਾਂ ਨਿਕਲੇ ਜ਼ਖਮੀ ਖੇਰ ਕਿਲੇ ਚੋਂ ਲੈ ਖੂਨੀ ਤਲਵਾਰਾਂ ਇੱਕ ਮਾਰੇ ਤੇ ਦੂਜਾ ਰੋਕੇ ਤੀਜਾ ਪੈਰ ਸਬੋਲੇ ਚੌਥਾ ਘੂਰੇ ਪੰਜਵੇਂ ਤਾਂ ਹੀ ਛੇਵਾ ਵਕਤ ਨਾ ਟਾਲੇ ਓ ਸਤਮਾਂ ਡਿੱਗੇ ਵੇਖ ਕੇ ਅਠਵਾ ਖਾਵੇ ਦਿਲ ਵਿੱਚ ਖਾ निकले जख्मी शेर किले चो लूनी तलवारा कई पैर लैरिया परते अपने पति तोरे मटियारा निकले जख्मी शेर किले चो लूनी ले तलवारा जिंदगी बदले बौत व कईया दी रत डुली फुल गलाबी तोड़ी जावे का ਹਨੇਰੀ ਚੱਲੀ ਉਹ ਭਈਆਂ ਨੂੰ ਝੜਪਾਈ ਨੱਠੇ ਹਾਲ ਨਾ ਪੁੱਛੇ ਯਾਰਾਂ ਨਿਕਲੇ ਜ਼ਖਮੀ ਸ਼ੇਰ ਕਿਲੇ ਚੋਂ ਲੈ ਖੂਨੀ ਤਲਵਾਰਾਂ ਉਹ ਦੇਸ਼ ਧਰਮ ਲਈ ਲੜਦੇ ਜੋ ਦੇ ਤੇਗ ਦੀ ਪੇਟਾ ਹੋ ਗਏ ਦੇਸ਼ ਧਰਮ ਲਈ ਲੜਦੇ ਜੋ ਦੇ ਤੇਗ ਦੀ ਪੇਟਾ ਹੋ ਗਏ ਇੱਕ ਇੱਕ ਡੋਲ ਕੇ ਖੂਨ ਦਾ ਕਤਰਾ ਦਾਗ ਕਾਮ ਦੇਤ ਹੋ ਗਏ ਉਹ ਮੌਤ ਦੇ ਓਲੇ ਜੀਵਨ ਲੁਕੇ ਆਵਰ ਲੈ ਜਾਣਣ ਸਾਰਾਂ ਨਿਕਲੇ ਜ਼ਖਮੀ ਸ਼ੇਰ ਕਿਲੇ ਚੋਂ ਲੈ ਖੂਨੀ ਤਲਵਾਰਾਂ ਤੇਗਾ ਤੇਰਾ ਸ਼ੋਰ ਮਚਾਇਆ ਖੰਡੇ ਨੇ ਜੇ ਖੜਕਣਾ ਤੇਗਾ ਤੇਰਾ ਸ਼ੋਰ ਮਚਾਇਆ ਖੰਡੇ ਨੇ ਜੇ ਖੜਕਣਾ ਪਾਣੀ ਖੁਣੋਂ ਪਿਆਸੇ ਵੈਰੀ ਕਈ ਤਰਤੀ ਤੇ ਤੜਫੜਾ ਹੋ ਸੀਨੇ ਰੱਖੀ ਅਣਖ ਜਨਾਣੇ ਚੱਲਦੇ ਕਦੋਂ ਵਿਕਾਰਾਂ ਨਿਕਲੇ ਜ਼ਖਮੀ ਸ਼ੇਰ ਕਿਲੇ ਚੋਂ ਲੈ ਖੂਨੀ ਸਵੇਂ ਗੁਰਦਾ ਇੱਕ ਇੱਕ ਸੂਰਾ ਜਾ ਲੱਖਾਂ ਨਾਲ ਲੜਿਆ ਦਸਵੇਂ ਗੁਰਦਾ ਇੱਕ ਇੱਕ ਸੂਰਾ ਜਾ ਲੱਖਾਂ ਨਾਲ ਲੜਿਆ ਸਿੰਘਾਂ ਦੀ ਤਲਵਾਰ ਤੇ ਮੂਰੇ ਜੋ ਅੜਿਆ ਸੋ ਚੜਿਆ ਛੱਡ ਕੇ ਰੰਗਲੀ ਦੁਨੀਆ ਇੱਥੋਂ ਕਰਗੇ ਕੂਝ ਹਜ਼ਾਰਾਂ ਛੱਡ ਕੇ ਰੰਗਲੀ ਦੁਨੀਆ ਇੱਥੋਂ ਕਰਗੇ ਕੂਝ ਹਜ਼ਾਰਾਂ ਨਿਕਲੇ ਜ਼ਖਮੀ ਸ਼ੇਰ ਕਿਲੇ ਚੋਂ ਲੈ ਖੂਨੀ ਸਵੇ ਗੁਰਦੇ ਵੀਰ ਦਲਾਰੇ ਦੁਖੀਆਂ ਦੇ ਰਖਵਾਲੇ ਲਾੜੀ ਮੋਤਵਿਆ ਹਣ ਤਰਪੈ ਬਣ ਲਾੜੇ ਸਰਬਾਲੇ ਹੋ ਭਾਗੋ ਵਾਲਿਆ ਜੋ ਗਾਲ ਲਿਖਦੇ ਸੂਰਮਿਆਂ ਦੀਵਾਰਾਂ ਨਿਕਲੇ ਜ਼ਖਮੀ ਛੇ